ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਸੁਪਰ ਹਿੱਟ ਕਲੈਕਸ਼ਨ, ਸਾਰੀਆਂ ਭੈਣਾਂ ਦੀ ਫੁੱਲ ਔਨ ਡਿਮਾਂਡ ਦੇ ਉੱਪਰ ਪਿਓਰ COTRISE ਦੇ ਸੂਟ। ਬਹੁਤ ਸੋਹਣੀ ਵਿਸਕੋਸ ਦੀ ਕੁਆਲਿਟੀ ਆ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ, ਪੂਰੇ ਵਧੀਆ ਘਰਾਂ ਦੇ ਇਹ ਸਾਰੇ ਫੈਬਰਿਕ ਨੇ, ਵਿਸਕੋਸ ਦੀ ਸਾਰੀ ਕੁਆਲਿਟੀ ਮਿਲੂਗੀ ਤੇ ਪਿਓਰ COTRISE ਆ ਜੀ ਇਹ। ਵਿਦਆਊਟ ਦੁਪੱਟਾ ਵੀ ਦਿਖਾਉਂਗੀ, ਵਿਦ ਦੁਪੱਟਾ ਵੀ ਦਿਖਾਉਂਗੀ। ਵਿਦ ਦੁਪੱਟਾ ਜਿਹੜੇ ਆ ਉਹਨਾਂ ਨਾਲ ਹੁੰਦਾ ਡਿਜੀਟਲ ਦੁਪੱਟੇ ਆ ਜਾਂਦੇ ਆ ਤੇ ਕਈ ਭੈਣਾਂ ਪਲੇਨ ਦੁਪੱਟੇ ਲੈਣਾ ਲਾਈਕ ਕਰਦੀਆਂ ਨੇ। ਸੋ ਜਿਹੜੀਆਂ ਭੈਣਾਂ ਨੇ ਇਹਨਾਂ ਨਾਲ ਪਲੇਨ ਦੁਪੱਟੇ, ਜਿਵੇਂ ਚਨੂਨ ਵਗੈਰਾ ਦੇ, ਕਿਸੇ ਕੋਈ ਵੀ ਚੀਜ਼ ਤੁਸੀਂ ਲਾਈਕ ਕਰਦੇ ਹੋ, ਚਾਹੇ ਬੰਬਰ ਵਗੈਰਾ ਦਾ, ਜਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ, ਲੈਣਾ ਚਾਹੁੰਦੇ ਹੋ, ਤਾਂ ਉਦਾਂ ਦਾ ਇਹਦੇ ਨਾਲ ਰੈਡੀ ਵੀ ਹੋ ਜਾਊਗਾ। ਜਿਹੜੇ ਮੈਂ ਵਿਦਆਊਟ ਦੁਪੱਟਾ ਦਿਖਾਉਂਗੀ, ਵਿਦ ਦੁਪੱਟਾ ਵੀ ਸੂਟ ਦਿਖਾਉਂਗੀ। ਜੇ ਤੁਸੀਂ ਉਦਾਂ ਦੇ ਤੁਹਾਨੂੰ ਪਸੰਦ ਆ, ਉਹ ਪ੍ਰਿੰਟ ਪਸੰਦ ਹੋਣਗੇ ਤਾਂ ਤੁਸੀਂ ਉਦਾਂ ਦੇ ਲੈ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਬਹੁਤ ਸੋਹਣੇ ਸੁਪਰ ਹਿੱਟ ਪ੍ਰਿੰਟਾਂ ਦੇ ਨਾਲ ਆਏ ਨੇ ਇਹ। ਹਲੋ ਜੀ, ਪਹਿਲਾ ਹੀ ਸੂਟ ਆ, ਆਲ ਓਵਰ COTRISE ਰਹੂਗੀ, ਬਹੁਤ ਸੋਹਣਾ, 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ, ਵਿਸਕੋਸ ਦੀ ਕੁਆਲਿਟੀ ਰਹੂਗੀ। ਬਹੁਤ ਤਰ੍ਹਾਂ ਦੀਆਂ ਹਨਾ ਸੈਮੀ ਦੀਆਂ ਕੁਆਲਿਟੀਆਂ ਆਉਂਦੀਆਂ ਨੇ, ਆਮ ਨਾਰਮਲ ਕੁਆਲਿਟੀਆਂ ਜਿਹੜੀਆਂ 6-700 ਦੀ ਰੇਂਜ 'ਚ ਸਟਾਰਟਿੰਗ ਹੋ ਜਾਂਦੀ ਆ ਇਹ ਵਾਲੀਆਂ ਚੀਜ਼ਾਂ ਦੀ। ਸੋ ਇਹ ਹੈਗੀ ਵਿਸਕੋਸ ਦੀ ਤੇ ਵਧੀਆ ਘਰਾਂ ਦੇ ਪੂਰੀ ਬ੍ਰਾਂਡ ਦੇ ਸਾਰੇ ਆਰਟੀਕਲ ਦਊਂਗੀ। ਬਹੁਤ ਸੋਹਣੀ ਕਲੈਕਸ਼ਨ ਆ, ਕਲਰ ਬਹੁਤ ਸੋਹਣੇ ਆਏ ਨੇ ਇਹਨਾਂ ਦੇ ਵਿੱਚ। ਸੋ ਜਿਹੜੇ ਵੀ ਇਹ ਵਿਦਆਊਟ ਦੁਪੱਟਾ ਨੇ, ਜਿਹੜੇ ਮੈਂ ਤੁਹਾਨੂੰ ਪਹਿਲਾ ਸੈੱਟ ਦਿਖਾਉਣ ਲੱਗੀ ਆ, ਇਹ ਵਿਦਆਊਟ ਦੁਪੱਟਾ ਨੇ। ਇਹ ਉਹਨਾਂ ਭੈਣਾਂ ਲਈ ਆ ਜਿਹੜੇ ਇਹਨਾਂ ਨਾਲ ਪਲੇਨ ਕਿਸੇ ਵੀ ਤਰ੍ਹਾਂ ਦਾ ਹਨਾ ਦੁਪੱਟਾ ਤੁਸੀਂ ਲਾਉਣਾ ਚਾਹੁੰਦੇ ਹੋ, ਲੈ ਸਕਦੇ ਹੋ। ਪਿਓਰ COTRISE ਆ, ਬਹੁਤ ਹੀ ਵਧੀਆ ਸੁਪਰ ਹਿੱਟ ਕਲੈਕਸ਼ਨ ਆ। ਪ੍ਰਿੰਟ ਚੈੱਕ ਕਰ ਲਓ, ਇੰਨਾ ਸੋਹਣਾ ਪ੍ਰਿੰਟ ਆ ਤੇ ਸਰਦੀਆਂ ਲਈ ਸਭ ਤੋਂ ਵਧੀਆ ਸਟੱਫ ਆ। ਪੂਰਾ ਗਰਮ ਨਿੱਘਾ, ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕਲਰ ਦੀ ਕੰਪਲੇਨ ਨਹੀਂ। ਬਹੁਤ ਸੋਹਣੀ, ਜਿੰਨੀ ਸੋਹਣੀ ਗ੍ਰੇ ਸੂਟ ਦੀ ਹੋਣਾ ਇੰਨੀ ਹੀ ਵਾਸ਼ ਹੋਏ ਤੋਂ ਬਾਅਦ ਰਹਿੰਦੀ ਆ। COTRISE ਸਭ ਤੋਂ ਜ਼ਿਆਦਾ ਡਿਮਾਂਡ 'ਚ ਰਹਿੰਦੀ ਆ ਤੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਦੀਦੀ ਇਸ ਵਾਰ ਤੁਸੀਂ COTRISE ਨਹੀਂ ਲੈ ਕੇ ਆ ਰਹੇ। ਸੋ ਸਾਰੀਆਂ ਭੈਣਾਂ ਦੀ ਫੁੱਲ ਔਨ ਡਿਮਾਂਡ ਦੇ ਉੱਪਰ ਇਹ ਆਰਟੀਕਲ ਆਏ ਨੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਪੰਜ। ਫਰਸਟ ਕਲਰ ਆਪਾਂ ਖੋਲ ਹੀ ਲਿਆ ਵਾ, ਸੈਕਿੰਡ ਕਲਰ ਵੀ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਵਾ। ਆ ਲਓ ਜੀ, ਇਹ ਹੈਗਾ ਇਹਦਾ ਸੈਕਿੰਡ ਕਲਰ। ਦੇਖੋ, ਕਰੀਮ ਵਾਈਟ ਜਿਹਾ ਬੇਸ ਆ, ਕਰੀਮੀ ਜਿਹਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸਾਰੇ ਸੂਟਾਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਨਾਲ ਦੀ ਨਾਲ ਮੈਂਸ਼ਨ ਹੋ ਜਾਊਗਾ। ਬਹੁਤ ਸੋਹਣੀ ਕਲੈਕਸ਼ਨ ਆ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਹਦੇ ਵਿੱਚ ਕਲਰ ਨੈਕਸਟ ਹੈਗਾ ਜੀ ਬਲੂ। ਆ ਲਓ, ਇਹ ਹੈਗਾ ਬਲੂ ਕਲਰ। ਸਰਦੀਆਂ ਦਾ ਸਭ ਤੋਂ ਵਧੀਆ ਯਾਨੀ ਕਿ ਫੈਬਰਿਕ ਆ, ਬਹੁਤ ਹੀ ਜ਼ਿਆਦਾ ਪਸ਼ਮੀਨੇ ਤੋਂ ਵੀ ਕਿਤੇ ਬੈਟਰ ਇਹ ਫੈਬਰਿਕ ਹੁੰਦਾ। ਬਹੁਤ ਸੋਹਣੀ ਸੁਪਰ ਕਲੈਕਸ਼ਨ ਦੇ ਨਾਲ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ ਜੀ, Black colour, black, white, blue, grey, ਸਾਰੇ ਕਲਰ ਇਹ 'ਚ ਮਿਲਣਗੇ ਜਿਹੜੇ ਸਭ ਤੋਂ ਜ਼ਿਆਦਾ ਟੌਪ ਦੇ ਆ। ਕਲਰ ਇੱਕ ਵੀ ਇਹਦਾ ਛੱਡਣ ਵਾਲਾ ਨਹੀਂ ਹੈਗਾ। ਪ੍ਰਿੰਟਿੰਗ ਸੇਮ ਰਹੂਗੀ, ਕਲਰ ਸਾਰੇ ਡਿਫਰੈਂਟ ਹੁੰਦੇ ਜਾਣਗੇ। ਪੰਜ ਕਲਰਾਂ ਉੱਪਰ ਇਹ ਸਾਰਾ ਪ੍ਰਿੰਟ ਆਇਆ ਵਾ। ਸਾਰਾ ਡਿਜੀਟਲ 3D print ਆ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ। ਸੋ ਜਿਵੇਂ ਮਰਜ਼ੀ, ਜਾਣੀ ਕਿ ਕੋਈ ਇਹ ਨਹੀਂ ਵੀ ਤੁਸੀਂ ਓਲਡ ਏਜ 'ਚ ਨਹੀਂ ਪਾ ਸਕਦੇ, ਮੀਡੀਅਮ ਏਜ 'ਚ ਨਹੀਂ ਪਾ ਸਕਦੇ। ਹਰ ਤਰ੍ਹਾਂ ਦਾ ਕਲਰ ਚਾਰਟ ਆ ਤੇ ਪ੍ਰਿੰਟ ਵੀ ਬਹੁਤ ਸੋਹਣਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਆ ਲਓ ਜੀ, ਇਹ ਹੈਗਾ ਵਾ ਗ੍ਰੇ ਕਲਰ, ਲਾਈਟ ਜਿਹਾ ਗ੍ਰੇ ਕਲਰ। ਬਹੁਤ ਸੋਹਣੀ ਪ੍ਰਿੰਟਿੰਗ ਆ ਤੇ ਬਹੁਤ ਹੀ ਪਿਆਰੀ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਨੈਕਸਟ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਦੁਪੱਟਿਆਂ ਦੇ ਨਾਲ। ਲਓ ਜੀ, ਇਹ ਵੀ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰਾ ਸਾਰਾ ਇਹਦਾ ਵੀ ਕਲਰ ਚਾਰਟ ਆ, ਬਹੁਤ ਹੀ ਵਧੀਆ। ਇਹ ਵੀ ਸਾਰੇ ਵਧੀਆ ਹਨਾ ਫੈਬਰਿਕ ਆ ਤੇ ਦੂਸਰੀ ਗੱਲ ਆ ਬ੍ਰਾਂਡ ਦੀ ਆ, ਸਾਰੀ ਬ੍ਰਾਂਡ ਦੀ ਆ। ਬਹੁਤ ਹੀ ਸੌਫਟ, ਬਹੁਤ ਹੀ ਪਿਆਰਾ ਫੈਬਰਿਕ ਆ। ਡਿਜ਼ਾਈਨਿੰਗ ਚੈੱਕ ਕਰ ਲਓ, ਗ੍ਰੀਨ ਕਲਰ ਦੇ ਉੱਪਰ ਆ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਪ੍ਰਿੰਟ ਆ ਤੇ ਬਹੁਤ ਹੀ ਲੇਟੈਸਟ ਇਹ ਸਾਰੀ ਕਲੈਕਸ਼ਨ ਆਈ ਆ। ਸੋ ਇਹਨਾਂ ਨਾਲ ਆਈਆਂ ਪਲੇਨ ਪਸ਼ਮੀਨੇ ਦੀਆਂ ਬਾਟਮਸ, ਇਹਨਾਂ ਨਾਲ ਪਲੇਨ ਪਸ਼ਮੀਨਾ, ਕੋਈ ਇਹ ਤੇ ਵੀ ਲੋ ਨਹੀਂ, ਬੋਰ ਨਹੀਂ, ਸਾਰਾ ਬ੍ਰਾਂਡ ਦਾ ਇਹ ਵੀ ਲੱਗੀ ਹੋਈ ਹੈ। ਇਹਦੇ ਨਾਲ ਬਾਟਮ ਪਸ਼ਮੀਨੇ ਦੀ ਬਾਟਮ ਆ, ਨਾਲ ਇਹਦੇ ਰਹੂਗਾ ਡਿਜੀਟਲ ਦੁਪੱਟਾ ਵਿਸਕੋਸ ਮਸਲੀਨ ਦੇ ਉੱਪਰ। ਆ ਲਓ ਜੀ, ਡਿਜੀਟਲ ਦੁਪੱਟਾ ਵਾ ਵਿਸਕੋਸ ਮਸਲੀਨ ਦੇ ਉੱਪਰ। ਸੋ ਜਿਹੜਾ ਵੀ ਸੂਟ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਬੁੱਕ ਹੋ ਸਕੇ। ਬਹੁਤ ਲਿਮਟਿਡ ਸਟਾਕ ਆਇਆ। COTRISE ਦਾ ਸਭ ਤੋਂ ਜ਼ਿਆਦਾ ਟੌਪ ਤੇ ਵਿੰਟਰ ਦੀ ਕਲੈਕਸ਼ਨ ਆ ਇਹ। ਸੋ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਹ ਵਾਲਾ ਕਲਰ ਚਾਰਟ ਬਹੁਤ ਸੋਹਣਾ, ਇੰਗਲਿਸ਼ ਜਿਹੇ ਕਲਰ ਆਏ ਨੇ ਇਹਦੇ ਵਿੱਚ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਲਾਈਟ, ਬਹੁਤ ਹੀ ਸੋਹਣੇ ਕਲਰ ਨੇ ਇਹਦੇ। ਆ ਲਓ, ਸੈਕਿੰਡ ਹੈਗਾ ਇਹਦਾ ਲਵੈਂਡਰ ਸ਼ੇਡ, ਇਹਦੇ ਨਾਲ ਆਊਗੀ ਸੇਮ ਲਵੈਂਡਰ ਬਾਟਮ ਪਿਓਰ ਪਸ਼ਮੀਨੇ ਦੀ, ਨਾਲ ਆਊਗਾ ਸੇਮ ਡਿਜੀਟਲ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਉਹ ਕਲਰ ਆਪਣਾ ਸਿਲੈਕਟ ਕਰਕੇ ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ, ਅਗਲਾ ਹੈਗਾ ਗ੍ਰੇ।
ਆ ਲਓ ਜੀ, ਅਗਲਾ ਗ੍ਰੇ ਕਲਰ ਦੇ ਨਾਲ ਕੰਟਰਾਸਟ ਆ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਇਹ ਵੀ। ਹਰ ਤਰ੍ਹਾਂ ਦਾ ਕਲਰ ਚਾਰਟ ਆ, ਇੰਗਲਿਸ਼ ਦੇ ਕਲਰ ਨੇ। ਆ ਲਓ ਜੀ, ਨਾਲ ਸੇਮ ਆਊਗਾ ਡਿਜੀਟਲ ਦੁਪੱਟਾ ਵਿਸਕੋਸ ਮਸਲੀਨ ਦੇ 2.5-2.5 ਮੀਟਰ ਦੇ ਪ੍ਰੋਪਰ ਸਿਰ ਤੇ ਰੁਕਣ ਵਾਲੇ, ਪੂਰੀ ਵਧੀਆ ਖੁੱਲੀ ਡੁੱਲੀ ਬੁੱਕਲ ਵੱਜਦੀ ਆ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਉਹੀ ਤੁਸੀਂ ਸਕਰੀਨਸ਼ਾਟ ਲੈਣਾ ਤੇ WhatsApp ਤੇ ਤੁਸੀਂ ਸੈਂਡ ਕਰ ਦੇਣਾ। ਆ ਲਓ ਜੀ, ਅਗਲਾ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ। ਆ ਲਓ, ਇਹ ਹੈਗਾ ਜੀ ਮਸਟਰਡ ਸ਼ੇਡ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪੂਰੇ ਟੌਪ ਦੇ ਬ੍ਰਾਂਡ ਦੇ ਆਰਟੀਕਲ ਨੇ, ਬਹੁਤ ਹੀ ਸੋਹਣੇ, ਬਹੁਤ ਪਿਆਰੇ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ। ਨਾਲ ਸੇਮ ਡਿਜੀਟਲ ਦੁਪੱਟੇ ਲੱਗੇ ਹੋਏ ਨੇ। ਆ ਲਓ ਜੀ, ਇਹ ਹੈਗੀ ਆਲ ਓਵਰ COTRISE। ਜਿਵੇਂ ਇਹ ਸੀਗੀ ਮੈਚਿੰਗ, ਮੈਚਿੰਗ ਮੈਂ ਤੁਹਾਨੂੰ ਦਿਖਾਈ ਆ ਜੀ ਪਿਓਰ ਪਸ਼ਮੀਨੇ ਦੀਆਂ ਬਾਟਮਸ ਦੇ ਨਾਲ, ਮਸਲੀਨ ਦੇ ਵਿਸਕੋਸ ਦੁਪੱਟਿਆਂ ਦੇ ਨਾਲ। ਸੋ ਜਿੰਨਾ ਭੈਣਾਂ ਨੂੰ ਚਾਹੀਦੇ ਆ ਮੈਚਿੰਗ, ਉਹ ਵੀ ਲੈ ਸਕਦੇ ਹੋ। ਉਸ ਤੋਂ ਪਹਿਲਾਂ ਆਪਾਂ ਆਲ ਓਵਰ ਮੈਚਿੰਗ ਦਿਖਾਈ ਹੈ ਜਿਨ੍ਹਾਂ ਨਾਲ ਦੁਪੱਟੇ ਨਹੀਂ ਹੈਗੇ। ਸੋ ਜੇ ਤੁਸੀਂ ਉਹ ਲੈਣਾ ਚਾਹੁੰਦੇ ਹੋ, ਉਹ ਲੈ ਸਕਦੇ ਹੋ। ਇਹ ਹੈਗੀ ਆਲ ਓਵਰ COTRISE, ਜਿਵੇਂ ਕਿ ਮੈਂ ਪਹਿਲਾ ਸੈੱਟ ਦਿਖਾਇਆ, ਪਰ ਇਹਦੇ ਨਾਲ ਵਿਦ ਦੁਪੱਟਾ ਮਿਲਣਗੇ। ਆ ਲਓ ਜੀ, ਆਲ ਓਵਰ COTRISE ਆ ਜੀ, ਨਾਲ ਮਿਲੂਗਾ ਦੁਪੱਟਾ ਵਿਸਕੋਸ ਮਸਲੀਨ ਦਾ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਬਲੈਕ ਕਲਰ ਦਾ ਸੂਟ ਆ। ਲਓ ਜੀ, ਬਹੁਤ ਹੀ ਪਿਆਰੀ ਇਹਦਾ ਹੈਗਾ। ਸਾਰੇ ਸੂਟਾਂ ਦੇ ਪ੍ਰਾਈਸ ਅਲੱਗ-ਅਲੱਗ ਆਉਣਗੇ, ਹਰੇਕ ਸੈੱਟ ਦਾ ਪ੍ਰਾਈਸ ਅਲੱਗ ਹੋਊਗਾ। ਸੋ ਤੁਸੀਂ ਆਪਣਾ ਧਿਆਨ ਦੇ ਨਾਲ ਵੀਡੀਓ ਨੂੰ ਦੇਖ ਲਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤਾਂ ਹੀ ਤੁਹਾਨੂੰ ਪ੍ਰਾਈਸ ਦਾ ਪਤਾ ਲੱਗੂ, ਸੂਟ ਦਾ ਪਤਾ ਲੱਗੂ, ਕੀ ਕਿਹੜੀ ਚੀਜ਼ ਮੈਂ ਕਿੱਦਾਂ ਦਿਖਾ ਰਹੀ ਹਾਂ ਉਹ ਪਤਾ ਲੱਗੂ। ਇਹ ਹੈਗਾ ਬਲੈਕ ਕਲਰ ਦੇ ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ, ਆਲ ਓਵਰ ਰਹੂਗੀ, ਵਿਦਆਊਟ ਕੋਈ ਵੀ ਮੈਚਿੰਗ ਨਹੀਂ ਹੈਗੀ। ਆਲ ਓਵਰ ਪ੍ਰੋਪਰ 5 ਮੀਟਰ ਦੀ ਕੱਟ ਆ ਇਹਦੀ ਸੂਟ ਦੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਹਲੋ ਜੀ, ਇਹਦਾ ਜਿਹੜਾ ਨੈਕਸਟ ਕਲਰ ਆ, ਉਹ ਰਹੂਗਾ ਸਕਿਨ ਕਲਰ। ਇਹ ਹੈਗਾ ਸਕਿਨ ਕਲਰ, ਇਹਦੇ ਨਾਲ ਵੀ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ ਆਊਗਾ, ਬਹੁਤ ਹੀ ਪਿਆਰਾ। ਤੇ ਇੱਕ ਇਹਦੇ ਵਿੱਚ ਮਿਲੂਗਾ ਬਲੂ ਕਲਰ। ਆ ਲਓ ਜੀ, ਇੱਕ ਇਹਦੇ ਵਿੱਚ ਮਿਲੂਗਾ ਬਲੂ ਕਲਰ, ਇਹ ਵੀ ਬਹੁਤ ਸੋਹਣਾ ਵਾ ਪ੍ਰਿੰਟ, ਨਾਲ ਇਹਦੇ ਵੀ ਸੇਮ ਆਊਗਾ ਵਿਸਕੋਸ ਮਸਲੀਨ ਦਾ ਦੁਪੱਟਾ। ਇਹ ਤਿੰਨ ਕਲਰ ਆਏ ਨੇ। ਆਲ ਓਵਰ COTRISE ਆ, 5 ਮੀਟਰ ਦੀ ਕੱਟ ਆ, ਵਿਸਕੋਸ ਦੀ ਕੁਆਲਿਟੀ ਆ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ। ਪੂਰੇ ਵਧੀਆ ਘਰਾਂ ਦਾ ਫੈਬਰਿਕ ਲੱਗਿਆ, ਵਿਸਕੋਸ ਦੀ ਕੁਆਲਿਟੀ ਆ, ਕਿਉਂਕਿ ਚਾਹੇ ਥੋੜਾ ਜਿਹਾ ਲੇਟ ਹੋ ਜਾਈਏ, ਮਤਲਬ ਕਿ ਮੈਨੂੰ ਹੁੰਦਾ ਵਾ ਵੀ ਬਸ ਫੈਬਰਿਕ ਪੂਰਾ ਫਾਈਨ ਲੈ ਕੇ ਆਈਏ, ਤਾਂ ਕਿ ਜਦੋਂ ਵੀ ਤੁਹਾਡੇ ਹੱਥਾਂ 'ਚ ਇਹ ਸੂਟ ਖੁੱਲਣ ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗੇ ਕਿ ਹਾਂਜੀ, ਤੁਸੀਂ ਕੀ ਚੀਜ਼ ਖਰੀਦੀ ਆ, ਕਿੱਦਾਂ ਦੀ ਚੀਜ਼ ਤੇ ਪੈਸੇ ਲਾਏ ਨੇ ਤੇ ਤੁਹਾਡੇ ਪੈਸੇ ਲਾਏ ਰਾਸ ਆਉਣ। ਬਸ ਇਹ ਹੁੰਦਾ ਕਿ ਫੈਬਰਿਕ ਪੂਰਾ ਫਾਈਨ ਹੋਵੇ। ਇਸ ਲਈ ਬਹੁਤ ਭੈਣਾਂ ਦੀ ਬਹੁਤ ਟਾਈਮ ਤੋਂ ਇਹੀ ਡਿਮਾਂਡ ਸੀ, COTRISE ਲੈ ਕੇ ਆਓ। ਸੋ ਸਭ ਤੋਂ ਵਧੀਆ ਜਾਣੀ ਕਿ ਫੈਬਰਿਕ ਪੂਰਾ ਸੁਪਰ ਕਲੈਕਸ਼ਨ ਦੇ ਨਾਲ ਆ ਚੁੱਕਿਆ। ਬਸ ਤੁਸੀਂ ਹੁਣ ਆਪਣੇ ਆਰਡਰ ਪਲੇਸ ਕਰਨੇ ਆ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਅੱਜ ਦੀ ਵੀਡੀਓ ਦਾ ਸਭ ਤੋਂ ਟੌਪ ਹਿੱਟ ਵੈਲਵਟ ਦੇ ਸੂਟ ਮੈਂ ਦੋ ਦਿਖਾਉਣ ਲੱਗੀ ਹਾਂ। ਦੋ ਹੀ ਪੀਸ ਆਪਣੇ ਕੋਲ ਸੈਂਪਲ ਦੇ ਤੌਰ ਤੇ ਆਏ ਨੇ। ਸੋ ਇਹ ਸਾਰੀ ਵੀਡੀਓ ਦਾ COTRISE ਦੇ ਉੱਪਰ ਸੀ, ਪਰ ਮੈਂ ਲਾਸਟ ਦੇ ਵਿੱਚ ਤੁਹਾਨੂੰ ਦੋ ਪੀਸ ਦਿਖਾਉਣ ਲੱਗੀ ਹਾਂ। ਦੋਨੇ ਸੁਪਰ ਹਿੱਟ ਨੇ, ਜਾਣੀ ਕਿ ਇੰਨੇ ਸੋਹਣੇ ਕਲਰ ਆਏ ਨੇ ਨਾ ਵੀ ਕਹਿ ਹੀ ਨਹੀਂ ਸਕਦੇ। ਜੇ ਕਿਸੇ ਭੈਣ ਨੇ ਇਹਦੇ ਨਾਲ ਹਨਾ ਕੁੜਤੀ ਵੀ, ਜੇ ਤੁਸੀਂ ਕੁੜਤੀ ਬਣਾਉਣੀ ਆ, ਨਾਲ ਕੋਈ ਬਾਟਮ ਵੀ ਲਗਵਾਉਣਾ ਚਾਹੁੰਦੇ ਹੋ, ਤਾਂ ਵੀ ਇਹਦੇ ਨਾਲ ਆਪਾਂ ਮੈਚਿੰਗ ਵੀ ਕਰ ਦਾਂਗੇ। ਪਰ ਜੇ ਤੁਸੀਂ ਇਹਦੇ ਨਾਲ ਆਲ ਓਵਰ ਸੂਟ ਹੀ ਬਣਾਉਣਾ ਚਾਹੁੰਦੇ ਹੋ, ਨਾਲ ਪਲੇਨ ਦੁਪੱਟਾ ਲੈ ਕੇ ਹਨਾ, ਟਾਈ ਡਾਈ ਜਾਂ ਕੁਝ ਵੀ, ਜਾਂ ਪਲੇਨ ਹੀ ਰੱਖਣਾ ਚਾਹੁੰਦੇ ਹੋ, ਲੈਸਿਸ ਦੇ ਨਾਲ ਰੈਡੀ ਕਰਨਾ ਚਾਹੁੰਦੇ ਹੋ, ਸਭ ਤੋਂ ਟੌਪ ਬ੍ਰਾਂਡ ਆ ਮੇਰਾ ਇਹ ਰਸ਼ੀਆ ਦਾ ਬ੍ਰਾਂਡ ਆ। ਇੰਨੀ ਸੋਹਣੀ ਕਲੈਕਸ਼ਨ ਲੈ ਕੇ ਆਉਂਦਾ, ਜਾਣੀ ਕਿ ਕਹਿ ਹੀ ਨਹੀਂ ਸਕਦੀ ਮੈਂ ਇਹਦੇ ਬਾਰੇ ਵਿੱਚ ਵੀ ਇੰਨਾ ਸੋਹਣਾ ਇਹਦਾ ਫੈਬਰਿਕ ਹੁੰਦਾ ਪੂਰਾ ਮੋਸਟ, ਯਾਨੀ ਕਿ ਇੰਨਾ ਬਿਊਟੀਫੁਲ ਪ੍ਰਿੰਟ ਆ, ਇੰਨਾ ਜ਼ਿਆਦਾ ਕੱਪੜੇ ਵਿੱਚ ਇੱਕ ਸ਼ਾਈਨ ਆ, ਜਿਵੇਂ ਸ਼ਿਮਰ 'ਚ ਸ਼ਾਈਨ ਹੁੰਦੀ ਆ ਨਾ। ਪਿਓਰ ਵੈਲਵਟ ਆ, ਬਿਲਕੁਲ ਹੀ ਪਿਓਰ ਵੈਲਵਟ। ਸਾਰੀ ਸਟੈਂਪਿੰਗ ਮਿਲੂਗੀ ਤੁਹਾਨੂੰ, ਪੂਰੀ ਸਾਰੀ ਸਟੈਂਪਿੰਗ ਮਿਲੂਗੀ ਸੂਟ ਦੇ ਚਾਰੇ ਪਾਸੇ ਕੰਨੀ ਦੇ ਉੱਪਰ। ਪਿਓਰ ਵਿਸਕੋਸ ਦੀ ਕੁਆਲਿਟੀ ਆ, ਬਿਲਕੁਲ ਲਾਈਟ ਜਿਹੜੀ ਹੁੰਦੀ ਆ ਬਿਲਕੁਲ, ਕਿਉਂਕਿ ਵੈਲਵਟ ਤੇ ਆਪਾਂ ਦੇਖਦੇ ਆ ਵੀ ਬਹੁਤ ਕੈੜੀ ਹੁੰਦੀ ਆ, ਬਟ ਇਹ ਇੰਨੀ ਜ਼ਿਆਦਾ ਸੌਫਟ ਆ, ਬਹੁਤ ਹੀ ਵਧੀਆ। ਸੋ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਵੈਲਵਟ, ਦੋ ਹੀ ਪੀਸ ਸੈਂਪਲ ਦੇ ਤੌਰ ਤੇ ਆਏ ਨੇ। ਜਿਨ੍ਹਾਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਕੇ ਮਿਲ ਜਾਣਗੇ ਉਹਨਾਂ ਨੂੰ ਇਹ ਸੂਟ। ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੋ ਜਾਊਗਾ, 1550 ਰੁਪਿਆ ਪ੍ਰਾਈਸ ਆ ਇਹਦਾ। ਰਸ਼ੀਆ ਦੀ ਟੌਪ ਦੀ ਕੁਆਲਿਟੀ ਆ, ਸਭ ਤੋਂ ਉੱਪਰ ਮੈਂ ਇਹਨੂੰ ਮੰਨਦੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਹਿੱਟ, ਯਾਨੀ ਕਿ ਕੱਪੜਾ ਇੰਨਾ ਜ਼ਿਆਦਾ ਫਾਈਨ ਆ। ਪ੍ਰਿੰਟਿੰਗ ਤੁਹਾਡੇ ਸਾਹਮਣੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਵੀ ਦੋਨੇ ਇੰਨੇ ਜ਼ਿਆਦਾ ਸੋਹਣੇ ਨੇ, ਦੋਨੇ ਕਲਰ ਐਂ ਲੱਗੂਗਾ ਵੀ ਆ ਵੀ ਲੈ ਲਈਏ, ਆ ਵੀ ਲੈ ਲਈਏ, ਕਿਉਂਕਿ ਮੈਂ ਖੁਦ ਇਹਨਾਂ 'ਚ ਕਨਫਿਊਜ਼ ਹੋਈ ਪਈ ਆ ਕਿ ਕਿਹੜਾ ਕਲਰ ਸੋਹਣਾ ਵਾ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਦੋਨੇ ਹੀ। ਆ ਲਓ ਜੀ, ਦੂਸਰਾ ਕਲਰ ਚੈੱਕ ਕਰ ਲਓ। ਦੂਸਰਾ ਹੈਗਾ ਗ੍ਰੀਨ ਕਲਰ। ਦੇਖੋ ਇੰਨਾ ਸੋਹਣਾ, ਜਾਣੀ ਕਿ ਕੁਆਲਿਟੀ ਇੰਨੀ ਫਾਈਨ ਆ ਨਾ, ਬਹੁਤ ਹੀ ਜ਼ਿਆਦਾ ਬਹੁਤ ਸੋਹਣੀ ਕੁਆਲਿਟੀ ਆ ਤੇ ਬਹੁਤ ਹੀ ਵਧੀਆ ਫੈਬਰਿਕ ਆ, ਇੰਨਾ ਸੋਹਣਾ। ਜਿਵੇਂ ਮਰਜ਼ੀ ਤੁਸੀਂ ਕਿਸੇ ਵੀ ਸਰਦੀਆਂ ਦੇ ਵਿੱਚ ਕੋਈ ਵੀ ਫੰਕਸ਼ਨ ਅਟੈਂਡ ਕਰਨਾ ਨਾ, ਉਹਦੇ ਤੇ ਵੀ ਤੁਸੀਂ ਵਧੀਆ ਇਹਦੇ ਨਾਲ ਦੁਪੱਟੇ ਲਾ ਕੇ ਜਿਵੇਂ ਮਰਜ਼ੀ ਤੁਸੀਂ ਪਾ ਕੇ ਜਾ ਸਕਦੇ ਹੋ ਕਿਸੇ ਵੀ ਫੰਕਸ਼ਨ ਤੇ। ਇੰਨੀ ਗ੍ਰੇਸ ਦਊਗਾ ਸੂਟ, ਸੂਟ ਦੇ ਵਿੱਚ ਗ੍ਰੇਸ ਹੀ ਬਹੁਤ ਜ਼ਿਆਦਾ। ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਵਧੀਆ। ਸੋ ਜਿਹੜੀਆਂ ਇਹ ਜਸਟ ਆਪਣੇ ਕੋਲ ਸਿਰਫ ਸੈਂਪਲ ਦੇ ਲਈ ਦੋ ਪੀਸ ਆਏ ਸੀ, ਸੋ ਮੈਂ ਦੋਨੇ ਹੀ ਤੁਹਾਨੂੰ ਸ਼ੋਅ ਕਰਨ ਲੱਗੀ ਆ। ਜਿੱਦਾਂ ਰਿਸਪੌਂਸ ਹੋਇਆ ਤਾਂ ਹੋਰ ਜ਼ਰੂਰ ਲੈ ਕੇ ਆਵਾਂਗੇ, ਬਟ ਹੁਣ ਇਹ ਸਿਰਫ ਦੋ ਹੀ ਪੀਸ ਨੇ। ਜਿਹੜੀਆਂ ਭੈਣਾਂ ਨੇ ਸਕਰੀਨਸ਼ਾਟ ਪਹਿਲਾਂ ਆ ਗਏ, ਉਹਨਾਂ ਨੂੰ ਇਹ ਦੋ ਪੀਸ ਮਿਲ ਜਾਣਗੇ, ਨਹੀਂ ਤਾਂ ਨਹੀਂ ਜੀ, ਫੇਰ ਨਹੀਂ ਹੈਗਾ। ਰਿਪੀਟ ਇਹ ਹੀ ਡਿਜ਼ਾਈਨ ਆਵੇ ਇਹ ਵੀ ਨਹੀਂ ਕਹਿ ਸਕਦੇ, ਲੇਕਿਨ ਲੈ ਕੇ ਜ਼ਰੂਰ ਹੋਰ ਪ੍ਰਿੰਟਾਂ 'ਚ ਲੈ ਕੇ ਆਵਾਂਗੇ। ਤੇ ਜੇ ਭੈਣਾਂ ਦੀ ਸਭ ਤੋਂ ਜ਼ਿਆਦਾ ਡਿਮਾਂਡ ਇਹਨਾਂ ਦੀ ਰਹੀ ਤਾਂ ਵੈਲਵਟ ਵੀ ਜ਼ਰੂਰ ਲੈ ਕੇ ਆਵਾਂਗੇ। ਲਓ ਜੀ, ਜਿਹੜਾ ਮਰਜ਼ੀ ਪੀਸ ਇਹਨਾਂ ਚੋਂ ਕਰ ਲਓ। ਬਾਕੀ COTRISE ਦੇ ਤਾਂ ਤੁਹਾਡੇ ਸਾਹਮਣੇ ਸਾਰੇ ਸੈੱਟ ਓਪਨ ਹੋ ਚੁੱਕੇ ਨੇ। ਉਹਨਾਂ ਚੋਂ ਜਿਹੜੇ ਵੀ ਤੁਸੀਂ ਆਰਡਰ ਪਲੇਸ ਕਰਨੇ ਆ, ਫਟਾਫਟ ਆਰਡਰ ਆਪਣੇ ਪਲੇਸ ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਸਾਰੀ ਹੀ ਬਹੁਤ ਸੋਹਣੀ ਆਈ ਆ, ਨਿਊ ਆਈ ਆ ਤੇ ਇੰਨੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਨਾਲ ਆਈ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਇੱਕ ਲਓ, ਦੋ ਲਓ, ਤਿੰਨ ਲਓ, ਜਿੰਨੇ ਮਰਜ਼ੀ ਹੁਣ COTRISE ਦੇ ਸੂਟ ਲੈ ਲਓ। ਸਭ ਤੋਂ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ ਵੀ COTRISE ਲੈ ਕੇ ਆਓ। ਸੋ COTRISE ਆ ਚੁੱਕੀ ਆ। ਬਸ ਹੁਣ ਤੁਹਾਡਾ ਕੰਮ ਆ ਜੀ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਵਾ। WhatsApp ਦਾ ਨੰਬਰ ਆਰਡਰ ਸਕਰੀਨ ਤੇ ਚੱਲ ਰਿਹਾ ਵਾ, ਇਹਦੇ ਉੱਪਰ ਜਾ ਕੇ ਤੁਸੀਂ ਆਰਡਰ ਪਲੇਸ ਕਰ ਦਿਓ। ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਦੇਖਦੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।